ਸਤਿ ਸ੍ਰੀ ਅਕਾਲ, ਮੇਰਾ ਨਾਮ ਦਲਬੀਰ ਸਿੰਘ ਹੈ। ਮੈਂ ਪਿੰਡ ਫਤਿਹਗੜ੍ਹ ਛੰਨਾ ਦਾ ਰਹਿਣ ਵਾਲਾ ਹਾਂ। ਮੇਰੇ ਪਿਤਾ ਦੀ ਦਿੱਲੀ ਸੰਘਰਸ਼ ਵਿੱਚ ਮੌਤ ਹੋ ਗਈ ਸੀ ਤੇ ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਤੇ ਹੁਣ ਸਾਨੂੰ ਨੌਕਰੀਆਂ ਦਿੱਤੀਆਂ ਹਨ, ਜਿਸ ਦੀ ਕਿ ਸਾਨੂੰ ਬਹੁਤ ਲੋੜ ਸੀ। ਡੈਡੀ ਦੀ ਮੌਤ ਤੋਂ ਬਾਅਦ ਸਾਡੇ ਘਰ ਦੀ ਆਰਥਿਕ ਹਾਲਤ ਠੀਕ ਨਹੀਂ ਰਹੀ ਸੀ। ਉਹ ਖੇਤੀ ਦਾ ਕੰਮ ਕਰਦੇ ਸੀਗੇ ਤੇ ਘਰ ਨੂੰ ਚਲਾਉਂਦੇ ਸੀਗੇ, ਜਿਸ ਕਾਰਨ ਸਾਡੀ ਹਾਲਤ ਬਿਲਕੁਲ ਖਰਾਬ ਹੋ ਚੁੱਕੀ ਸੀ ਤੇ ਹੁਣ ਨੌਕਰੀ ਨਾਲ ਮੇਰੇ ਘਰ ਦਾ ਤੇ ਮੇਰਾ ਵਧੀਆ ਗੁਜ਼ਾਰਾ ਹੋ ਰਿਹਾ ਹੈ। ਮੈਂ ਇਸ ਪੰਜਾਬ ਸਰਕਾਰ ਦਾ ਧੰਨਵਾਦ ਕਰਦਾ ਹਾਂ। ਉਹਨਾਂ ਨੇ ਮੈਨੂੰ ਮੋਹਾਲੀ ਖੇਤੀਬਾੜੀ ਭਵਨ ਵਿੱਚ ਕਲਰਕ ਦੀ ਜੋਬ ਦਵਾਈ ਹੈ, ਜੋ ਕਿ ਮੇਰੀ ਕਾਬਲੀਅਤ ਪੜ੍ਹਾਈ ਦੇ ਅਨੁਸਾਰ ਬਹੁਤ ਠੀਕ ਹੈ। ਸਾਡੀ ਫਾਈਲ ਕਿਸਾਨੀ ਸੰਘਰਸ਼ ਵੇਲੇ ਲਾਈ ਹੋਈ ਸੀਗੀ। ਉਸ ਤੋਂ ਬਾਅਦ 'ਚ ਸਾਨੂੰ ਡੀ ਸੀ ਸਾਹਿਬ ਨੇ ਫੋਨ ਕੀਤਾ ਵੀ ਤੁਹਾਨੂੰ ਖੇਤੀਬਾੜੀ ਭਵਨ ਮੋਹਾਲੀ ਵਿੱਚ ਜੋਬ ਮਿਲ ਰਹੀ ਹੈ। ਪਹਿਲਾਂ ਅਸੀਂ ਪਟਿਆਲੇ ਖੇਤੀਬਾੜੀ 'ਚ ਗਏ, ਉੱਥੇ ਉਹਨਾਂ ਨੇ ਸਾਨੂੰ ਨਿਯੁਕਤੀ ਪੱਤਰ ਦਿੱਤੇ ਤੇ ਉਸ ਤੋਂ ਬਾਅਦ 'ਚ ਸਾਨੂੰ ਖੇਤੀਬਾੜੀ ਮੰਤਰੀ ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ ਨੇ ਨਿਯੁਕਤੀ ਪੱਤਰ ਮੋਹਾਲੀ ਵਿੱਚ ਦਿੱਤੇ ਤੇ ਉਸ ਤੋਂ ਬਾਅਦ ਅਸੀਂ ਨੇ ਖੇਤੀਬਾੜੀ ਭਵਨ ਮੋਹਾਲੀ ਵਿੱਚ ਜੁਆਇਨ ਕੀਤਾ ਹੈ ਤੇ ਹੁਣ ਸਾਡੀ ਜੋਬ ਇੱਥੇ ਚੱਲ ਰਹੀ ਹੈ ਤੇ ਅਸੀਂ ਬਹੁਤ ਠੀਕ ਹਾਂ ਤੇ ਸਾਡੀ ਹਾਲਤ ਵੀ ਠੀਕ ਹੈ। ਨੌਕਰੀ ਮਿਲਣੇ ਕੇ ਬਾਅਦ ਜੋ ਸਾਡਾ ਕਿਸਾਨੀ ਸੰਘਰਸ਼ ਵੇਲੇ ਘਾਟਾ ਪਿਆ ਸੀ, ਪਰ ਘਾਟਾ ਤਾਂ ਉਹ ਪੂਰਾ ਨਹੀਂ ਹੋ ਸਕਦਾ, ਪਰ ਇਹ ਜੋਬ ਨਾਲ ਸਾਡਾ ਜਿਹੜਾ ਆਰਥਿਕ ਹਾਲਤ ਹੈ ਉਹ ਠੀਕ ਹੋ ਜਾਏਗੀ ਤੇ ਸਾਡੇ ਘਰ ਦਾ ਪਾਲਣ ਪੋਸ਼ਣ, ਬੱਚਿਆਂ ਦੀ ਪੜ੍ਹਾਈ, ਸਭ ਕੁਛ ਠੀਕ ਹੋ ਜਾਵੇਗਾ। ਇਸ ਉਪਰਾਲੇ ਵਾਸਤੇ ਮੈਂ ਭਗਵੰਤ ਮਾਨ ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ ਕਿ ਉਹਨਾਂ ਨੇ ਮੈਨੂੰ ਇਸ ਯੋਗ ਸਮਝਿਆ ਕਿ ਮੈਨੂੰ ਕਲਰਕ ਦੀ ਜੋਬ ਦਿੱਤੀ ਜਾਵੇ।
ਔਰ ਇਹ ਦੀਵੇ ਇਸੇ ਤਰ੍ਹਾਂ ਜਗਦੇ ਰਹਿਣਗੇ। ਇਹਨਾਂ ਦੀਵਿਆਂ ਦੇ ਵਿੱਚ ਤਨਖਾਹਾਂ ਵਾਲਾ, ਸੱਚੀ ਨੀਅਤ ਵਾਲਾ ਤੇ ਇਮਾਨਦਾਰੀ ਵਾਲਾ ਤੇਲ ਜਿਹੜਾ ਉਹ ਅਸੀਂ ਪਾਉਂਦੇ ਰਵਾਂਗੇ। ਇਹ ਦੀਵੇ ਜਗਦੇ ਰਹਿਣੇ ਚਾਹੀਦੇ।